ਕਰੀਏ ਸ਼ੁਰੂ? ਚਲੋ ਜੀ। ਪਹਿਲਾਂ ਤੇ ਤੁਹਾਡੇ ਸਾਰੇ ਪੱਤਰਕਾਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਸੀਂ ਉਹ ਥੰਮ ਹੋ ਜਿਹੜੀ ਆਵਾਜ਼ ਜਿਹੜੀ ਹੈ ਹੁਣ ਇੱਥੇ ਬੈਠੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਥੋੜੇ ਹੀ ਸਮੇਂ ਦੇ ਵਿੱਚ ਆਵਾਜ਼ ਪਹੁੰਚਾਉਣ ਵਾਲੇ, ਉਹ ਤਾਕਤ ਤੁਸੀਂ ਉਹ ਤੁਹਾਡੀ ਕਲਮ ਰੱਖਦੀ ਹੈ। ਸੋ ਮੈਂ ਰਿਣੀ ਹਾਂ ਤੁਹਾਡਾ। ਮੈਂ ਦੇਖ ਰਿਹਾ ਸੀ ਵੀ ਪਿੱਛੇ ਜੇ ਆ ਕਾਫੀ ਤਿੰਨ ਚਾਰ ਪ੍ਰੈਸ ਕਾਨਫਰੰਸਾਂ ਹੋਈਆਂ ਨੇ, ਜਿਹਦੇ ਵਿੱਚ ਇੱਕ ਪੰਜਾਬ ਨੂੰ ਬੜਾ ਇਸ ਤਰ੍ਹਾਂ ਦੱਸਿਆ ਗਿਆ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਇਸ ਤਰ੍ਹਾਂ ਦੱਸਿਆ ਗਿਆ ਵੀ ਵੀ ਜਿਸ ਤਰ੍ਹਾਂ ਪੰਜਾਬ 'ਚ ਬਿਲਕੁਲ ਹੀ ਕਾਲਾ ਦੌਰ ਚੱਲ ਰਿਹਾ ਹੋਵੇ। ਦੂਸਰੇ ਨੰਬਰ ਤੇ ਮੈਂ ਦੇਖਿਆ ਵੀ ਮੈਂ ਸੋਚ ਦੇਖ ਰਿਹਾ ਵਾਂ ਸਾਡੇ ਜਿਹੜੇ ਵਿਰੋਧੀ ਧਿਰ ਦੇ ਸਾਰੇ, ਮੈਂ ਕਹਿ ਸਕਦਾ ਵਾਂ ਵੀ ਚਾਹੇ ਜਿਹੜੀ ਵੀ ਮਰਜ਼ੀ ਪਾਰਟੀ ਹੋਵੇ, ਉਹਨਾਂ ਲੀਡਰਾਂ ਦੀ ਕਹਿੰਦੇ ਨੇ ਵੀ ਹਿੰਦੂ ਤੇ ਸਿੱਖਾਂ ਦੇ ਵਿੱਚ ਜਿਹੜੀ ਪਾੜ ਪੈ ਰਹੀ ਆ ਵੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਕਰਕੇ। ਮੈਂ ਸੋਚ ਤੋਂ ਹੈਰਾਨ ਹਾਂ। ਮੈਂ ਦੇਖ ਰਿਹਾ ਵੀ ਕਿਸ ਕਦਰ ਤੱਕ ਸਿਆਸੀ ਰੋਟੀਆਂ ਜਿਹੜੀਆਂ ਸੇਕੀਆਂ ਜਾ ਰਹੀਆਂ, ਕਿਉਂਕਿ ਕੁਝ ਲੀਡਰ ਇਹਨਾਂ ਦੇ ਵਿੱਚੋਂ ਜੋ ਲੋਕਾਂ ਵੱਲੋਂ ਨਕਾਰੇ ਜਾ ਚੁੱਕੇ ਨੇ, ਪਰ ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਪਬਲਿਕ ਦੇ ਅੱਗੇ ਆਉਣ ਵਾਸਤੇ ਕੋਈ ਨਾ ਕੋਈ ਮੁੱਦਾ ਚਾਹੀਦਾ ਹੁੰਦਾ, ਜਿਹੜਾ ਉਸ ਮੁੱਦੇ ਦੇ ਨਜ਼ਰੀਏ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਆ ਵੀ ਅਸੀਂ ਬੜੇ ਜਿਹੜੇ ਆ ਵੀ ਰਾਖੇ ਆ। ਸੋ ਮੈਂ ਦੱਸਣਾ ਚਾਹੁੰਦਾ ਅੱਜ ਪਹਿਲੇ ਨੰਬਰ ਤੇ ਪੰਜਾਬ ਦੇ ਵਿੱਚ ਦੇਖੋ, ਕਿਤੇ ਵੀ ਇਹ ਇਕੱਲਾ ਪੰਜਾਬ ਨਹੀਂ, ਆਪਣੇ ਦੇਸ਼ ਦੇ ਵਿੱਚ ਜਿਹੜਾ ਵੀ ਇਨਸਾਨ ਹੈ ਤੁਸੀਂ ਉਹਦੇ ਅੰਦਰ ਝਾਤ ਨਹੀਂ ਮਾਰ ਸਕਦੇ ਉਹਦੇ ਅੰਦਰ ਕੀ ਚੱਲ ਰਿਹਾ। ਜੇ ਕੋਈ ਗਲਤ ਹਰਕਤ ਕਰਦਾ, ਕੋਈ ਵਾਰਦਾਤ ਕਰਦਾ ਹੈ, ਹਾਂ ਜੇ ਪੁਲਿਸ ਜਾਂ ਜੇ ਉਹਦੇ ਉੱਤੇ ਨਹੀਂ ਕਾਰਵਾਈ ਹੁੰਦੀ, ਫਿਰ ਅਸੀਂ ਅਸਲ ਦੇ ਵਿੱਚ ਕਹਿ ਸਕਦੇ ਹਾਂ ਵੀ ਨਹੀਂ ਪੁਲਿਸ ਕੋ ਕੰਮ ਨਹੀਂ ਹੋ ਰਿਹਾ, ਫਿਰ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕੰਮ ਨਹੀਂ ਕਰ ਪਾ ਰਹੇ। ਪਰ ਮੈਂ ਦੱਸਣਾ ਚਾਹੁੰਦਾ ਹੁਣ ਤੱਕ ਪੰਜਾਬ ਦੇ ਵਿੱਚ ਬਾਰਾਂ ਦੇ ਕਰੀਬ ਜਿਹੜੇ ਹਮਲੇ ਕੀਤੇ ਗਏ, ਥਾਣਿਆਂ ਤੇ ਵੀ ਲਾ ਲਓ ਜਾਂ ਜਿਹੜਾ ਇੱਕ ਅੱਧਾ ਬਾਹਰ ਵੀ ਹੋਇਆ, ਉਹਨਾਂ ਵਿੱਚੋਂ ਦਸ ਹਮਲੇ ਜਿਹੜੇ ਨੇ, ਦਸ ਜਿਹੜੇ ਵੀ ਇਹਨਾਂ ਨੂੰ ਜਿਨ੍ਹਾਂ ਨੇ ਇਲਜ਼ਾਮ ਵੀ ਅੰਜਾਮ ਦਿੱਤਾ, ਉਹ ਸਾਰੇ ਜਿਹੜੇ ਆ ਉਹ ਜਿਹੜੇ ਪੰਜਾਬ ਪੁਲਿਸ ਨੇ ਅਰੈਸਟ ਕੀਤੇ ਨੇ, ਬਣਦੀ ਕਾਰਵਾਈ ਵੀ ਹੋਈ ਆ। ਤੁਸੀਂ ਦੇਖਿਆ ਹੋਊਗਾ ਅੱਗੇ ਜਿਹੜਾ ਬਾਹਰ ਵੀ ਯੂਪੀ ਲਾਗੇ ਜਾ ਕੇ ਉਹ ਵੀ ਕੋਈ ਨਾ ਕੋਈ ਵਿੱਚ ਇਨਵੋਲਵ ਸੀ। ਸੋ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਜਿਹੜਾ ਵੀ ਕੋਈ ਗਲਤ ਅਨਸਰ, ਉਹ ਗਲਤ ਅਨਸਰ ਜਿਹੜਾ ਉਹਨੂੰ ਉਹਦੀ ਬਣਦੀ ਹੋਈ ਜਿਹੜੀ ਕਾਨੂੰਨੀ ਸਜ਼ਾ ਹੈ ਜਿਹੜੀ ਉਹ ਪੁਲਿਸ ਵੱਲੋਂ ਦਿੱਤੀ ਜਾ ਰਹੀ ਹੈ। ਫਿਰ ਮੈਂ ਦੇਖ ਰਿਹਾ ਸੀ ਬਿਆਨ ਆ ਰਹੇ ਨੇ ਵੀ ਪੁਲਿਸ ਨੂੰ ਅਸੀਂ ਝਾਂਜਰਾਂ ਦੇਣ ਜਾਵਾਂਗੇ, ਪੁਲਿਸ ਨੂੰ ਅਸੀਂ ਆਪਣੇ ਉਹ ਧਰਨਾ ਦੇਵਾਂਗੇ ਜੀ। ਮੈਂ ਕਹਿਣਾ ਚਾਹੁੰਦਾ, ਜੇ ਪੁਲਿਸ ਤੋਂ ਸਾਨੂੰ ਇੰਨੀ ਨਫ਼ਰਤ ਆ, ਫਿਰ ਜਿਹੜੇ ਤੁਹਾਡੇ ਨਾਲ ਪੁਲਿਸ ਵਾਲੇ ਚੱਲੇ ਫਿਰਦੇ ਆ, ਫਿਰ ਉਹਨਾਂ ਨੂੰ ਛੱਡ ਦਈਏ, ਉਹਨਾਂ ਨੂੰ ਕਾਹਦੀ ਗੱਲੋਂ ਰੱਖਦੇ? ਇਹਨਾਂ ਦੀਆਂ ਦੋ ਗੱਡੀਆਂ ਵਾਪਸੀ ਲੈ ਲਓ ਨਾ ਕਿਤੇ, ਤੇ ਆਵਾਜ਼ਾਂ ਡੀਜੀਪੀ ਸਾਹਿਬ ਤੱਕ ਮਾਰਦੇ ਨੇ ਵੀ ਸਾਡੀ ਸਿਕਿਉਰਿਟੀ ਨੂੰ ਖਤਰਾ, ਸਾਡੀ ਫੋਰਸ ਨੂੰ ਖਤਰਾ। ਸੋ ਪੁਲਿਸ ਨਾਲ ਚੱਲਦੀ ਹੋਵੇ, ਫਿਰ ਆਪਾਂ ਪੁਲਿਸ ਵੱਲੋਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰੀਏ, ਬੜੀ ਨਿੰਦਣਯੋਗ ਗੱਲ ਆ। ਫਿਰ ਇੱਕ ਗੱਲ ਚੱਲੀ ਵੀ Sherry Kalsi ਜਿਹੜਾ ਇਹਨੂੰ ਪੰਜਾਹ ਗਨਮੈਨ ਦੇ ਦਿਓ। ਮੈਂ ਤੇ ਹੈਰਾਨ, Sherry Kalsi ਮੌਜੂਦਾ ਸਰਕਾਰ ਦਾ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਹੈ, ਲੋਕਾਂ ਨੇ ਚੁਣਿਆ, ਐਮਐਲਏ ਵੀ ਆ। ਮੈਂ ਇਹ ਪੁੱਛਣਾ ਚਾਹੁੰਦਾ, Sherry Kalsi ਤੇ ਇੱਕ ਜ਼ਿੰਮੇਵਾਰ ਪਾਰਟੀ ਦਾ ਹੈ ਆਗੂ, ਤੁਹਾਡੇ ਕੋਲ ਕੀ ਹੈ? ਤੁਸੀਂ ਇੰਨੀ ਸਿਕਿਉਰਿਟੀ ਕਿਉਂ ਲਈ ਫਿਰਦੇ ਹੋ ਫਿਰ? ਤੁਹਾਡੇ ਤੁਹਾਡੇ ਨਾਲ ਇੰਨੇ ਮੁਲਾਜ਼ਮ ਕਿਉਂ ਫਿਰ ਚੱਲੀ ਫਿਰਦੇ ਨੇ? ਸੋ ਦੁੱਖ ਲੱਗਦਾ ਹੈ ਐਸੀਆਂ ਗੱਲਾਂ ਨੂੰ, ਕਿਉਂਕਿ ਇਹ ਇਹ ਪੰਜਾਬ ਦੇ ਵਿੱਚ ਜਿਹੜੇ ਚੰਗੇ ਕੰਮ ਨੇ, ਅੱਜ ਤੱਕ ਮੈਂ ਕਦੀ ਨਹੀਂ ਵੇਖਿਆ ਇਹਨਾਂ ਨੇ ਪ੍ਰਸ਼ੰਸਾ ਕੀਤੀ ਹੋਵੇ। ਹਮੇਸ਼ਾ ਇਹਨਾਂ ਨੂੰ ਕੋਈ ਨਾ ਕੋਈ ਤੰਜ ਚਾਹੀਦਾ ਹੈ ਪੰਜਾਬ ਦੇ ਮਾਹੌਲ ਨੂੰ ਐਸਾ ਮੈਨੂਪਲੇਟ ਕਰਕੇ ਵਿਖਾਲਣ ਲਈ ਵੀ ਪੰਜਾਬ ਜਿਹੜਾ ਜੀ ਕਾਲੇ ਦੌਰ ਚੋਂ ਗੁਜ਼ਰ ਰਿਹਾ ਜੀ, ਪੰਜਾਬ ਦੇ ਬਹੁਤ ਮਾੜੇ ਹਾਲਾਤ ਹੈ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਬਾਰਡਰ ਕਿੰਨਾ ਕੋਲ, ਬਾਰਡਰ ਦੀ ਦੇਖ ਰੇਖ ਕੌਣ ਕਰ ਰਿਹਾ? ਪੰਜਾਹ ਕਿਲੋਮੀਟਰ ਦੇ ਘੇਰੇ ਦੇ ਵਿੱਚ ਫੌਜੀ ਜਿਹੜੇ ਆ, ਫੌਜ ਦੇ ਅੰਡਰ ਆ, ਬੀਐਸਐਫ, ਨਸ਼ਾ ਕਿੱਥੋਂ ਆ ਰਿਹਾ? ਬਾਰਡਰ ਤੋਂ। ਆ ਦੋ ਨੰਬਰ ਦੇ ਹਥਿਆਰ ਕਿੱਥੋਂ ਆ ਰਹੇ ਨੇ? ਬਾਰਡਰ ਤੋਂ। ਕਈ ਡਰੋਨ ਆਉਂਦੇ ਨੇ, ਡਰੋਨ ਕਿੱਥੋਂ ਆ ਰਹੇ ਨੇ? ਪਾਕਿਸਤਾਨ ਤੋਂ, ਬਾਰਡਰ ਤੋਂ ਪਾਰ ਆ ਰਹੇ ਨੇ। ਹੁਣ ਪੁਲਿਸ ਜਿੰਨਾ ਕੁ ਐਫਰਟ ਕਰ ਸਕਦੀ ਹੈ, ਜਿੰਨੀ ਕੁ ਹੁਣ ਬਾਰਾਂ ਸੌ ਡਰੋਨ ਆਇਆ, ਚਾਰ ਸੌ ਦੇ ਕਰੀਬ ਕਹਿੰਦੇ ਫੜਿਆ ਗਿਆ, ਬਾਕੀ ਜਿਹੜਾ ਇਕੱਲਾ ਪੰਜਾਬ ਪੁਲਿਸ ਦੀ ਜਾਂ ਆਮ ਆਦਮੀ ਪਾਰਟੀ ਦੀ ਜ਼ਿੰਮੇਵਾਰੀ ਨਹੀਂ ਬਣਦੀ। ਅਸੀਂ ਸਾਰੇ ਅਸੀਂ ਹਰ ਮੁੱਦੇ ਤੇ ਗੱਲ ਕਰਨ ਯੋਗ ਤੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਲੈਂਦੇ ਹਾਂ, ਆਪਣੇ ਆਪ ਨੂੰ ਤੇ ਕਹਿ ਦਿੰਦੇ ਅਸੀਂ ਪੰਜਾਬ ਦੇ ਆਗੂ ਆ। ਫਿਰ ਪੰਜਾਬ ਦੇ ਵਿੱਚ ਅਸੀਂ ਰਲ ਕੇ ਪੰਜਾਬ ਦੀ ਤਰੱਕੀ, ਪੰਜਾਬ ਦੀ ਨੁਹਾਰ ਦੀ ਗੱਲ ਕਰੀਏ। ਫਿਰ ਆਖਿਆ ਗਿਆ ਵੀ ਇੱਥੇ ਕੋਈ ਬਿਜ਼ਨਸ ਕਰਨ ਵਾਲਾ ਜਿਹੜਾ ਵਾ ਉਹ ਪੈਸਾ ਲਾ ਕੇ ਰਾਜੀ ਨਹੀਂ। ਮੈਂ ਦੱਸਣਾ ਚਾਹੁੰਦਾ ਵਾਂ, ਘੱਟੋ ਘੱਟ ਨਹੀਂ ਨੀਅਰ ਅਬਾਊਟ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਹੁਣ ਤੱਕ ਕਈ ਹਜ਼ਾਰ ਕਰੋੜ ਜਿਹੜੇ ਉਹ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਬਾਹਰੋਂ ਜਿਹੜੇ ਬਿਜ਼ਨਸਮੈਨ ਆ ਕੇ ਇੱਥੇ ਇਨਵੈਸਟ ਕਰ ਚੁੱਕੇ ਨੇ। ਸੋ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ, ਪੰਜਾਬ ਦੇ ਵਿੱਚ ਅੱਗੇ ਨਾਲੋਂ ਸਕੂਲਾਂ ਦੇ ਸੁਧਾਰ ਕੀਤੇ ਜਾ ਰਹੇ ਨੇ। ਇਹ ਜਿਹੜੀ ਦੇਣ ਹੈ, ਮੈਂ ਦੱਸਣਾ ਚਾਹੁੰਦਾ, ਇਹ ਗੱਲਾਂ ਕਰਦੇ ਨੇ ਵੀ ਮਾਹੌਲ ਖਰਾਬ ਹੈ, ਸਾਨੂੰ ਦੇ ਕੇ ਕੀ ਗਏ? ਇਹ ਕਿਹਨਾਂ ਨੇ ਸ਼ੁਰੂਆਤ ਕੀਤੀ ਸੀ? ਅੱਜ ਜੇ ਇੱਥੋਂ ਤੱਕ ਮਾਹੌਲ ਪੰਜਾਬ ਦਾ ਜਿਹੜਾ ਖਰਾਬ ਹੋਣ ਦੀ ਤਦਾਦ ਦੇ ਵਿੱਚ ਆਇਆ ਸੀ। ਮੈਂ ਫਿਰ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਜੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਨਾ ਹੁੰਦੀ, ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ, ਤੇ ਇਹ ਹਾਲਾਤ ਜਿਹੜੇ ਬਦ ਤੋਂ ਬੱਤਰ ਹੋਣੇ ਸੀ। ਅਸੀਂ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ, ਇਮਾਨਦਾਰੀ ਨਾਲ ਉਹਦੇ ਰਿਜ਼ਲਟ ਨਜ਼ਰ ਆ ਰਹੇ ਨੇ। ਮੈਂ ਦੱਸਣਾ ਚਾਹੁੰਦਾ ਹਾਂ, ਬਟਾਲਾ ਪੁਲਿਸ ਦੀ ਗੱਲ ਕਰਾਂ ਤੇ ਹੁਣ ਤੱਕ ਬੱਤੀ ਕਰੋੜ ਦੀ ਪ੍ਰਾਪਰਟੀ ਜਿਹੜੀ ਆ, ਜਿਹੜਾ ਨਸ਼ੇ ਪ੍ਰਤੀ ਜਿਹੜੇ ਇਹਨਾਂ ਦੇ ਆਪਾਂ ਫੜੇ ਨੇ, ਉਹਨਾਂ ਦੀ ਬੱਤੀ ਕਰੋੜ ਦੀ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਹੋਈ ਆ। ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਤੁਸੀਂ ਆਪ ਝਾਤ ਮਾਰ ਲਓ ਕਿੰਨੇ ਕਰੋੜਾਂ ਦੀ ਪ੍ਰਾਪਰਟੀਆਂ ਫਰੀਜ਼ ਹੋਈਆਂ। ਸੋ ਅਸੀਂ ਐਫਰਟ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ। ਦੁੱਖ ਇਸ ਗੱਲ ਦਾ ਹੈ ਵੀ ਜੇ ਕੋਈ ਸਾਨੂੰ ਸੁਧਰਿਆ ਹੋਇਆ ਪੰਜਾਬ ਦੇ ਕੇ ਜਾਂਦੇ ਤੇ ਅੱਜ ਇਹਨਾਂ ਨੂੰ ਬਾਰ-ਬਾਰ ਇਹਨਾਂ ਮੁੱਦਿਆਂ ਤੇ ਬੋਲਣ ਦੀ ਲੋੜ ਨਾ ਪੈਂਦੀ। ਪਰ ਰਾਤ ਦਿਨ ਮਿਹਨਤ ਕਰਕੇ ਅਸੀਂ ਪੰਜਾਬ ਦੀ ਨੁਹਾਰ ਬਦਲਾਂਗੇ ਔਰ ਜਿਹੜਾ ਵੀ ਗਲਤ ਅਨਸਰ ਹੋਊਗਾ, ਜਿਹੜਾ ਵੀ ਕੋਈ ਗਲਤੀ ਕਰਦਾ ਹੈ, ਬਣਦੀ ਹੋਈ ਕਾਨੂੰਨੀ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਊਗੀ। ਇਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਇੱਕ ਪੈਸੇ ਦੀ ਵੀ ਕੁਤਾਹੀ ਨਹੀਂ ਕਰਦੇ। ਸੋ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨ, ਸਾਰੇ ਹੀ ਐਮਐਲਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਪੰਜਾਬ ਦੀ ਭਲਾਈ ਲਈ, ਚੜ੍ਹਦੀ ਕਲਾ ਲਈ ਪੰਜਾਬ ਦੇ ਸਾਥੀਆਂ ਦੇ ਨਾਲ ਹੈ। ਆਮ ਆਦਮੀ ਪਾਰਟੀ ਹਰ ਧਰਮ ਨੂੰ, ਹਰ ਜਾਤ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ ਭਾਈਚਾਰੇ ਨੂੰ ਇੱਕ ਗੁਲਦਸਤੇ ਦੇ ਵਾਂਗੂ ਕਾਇਮ ਰੱਖਣਾ ਚਾਹੁੰਦੀ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿਹੜਾ ਵੀ ਪੰਜਾਬ ਵੱਲ ਕੋਈ ਮਾੜੀ ਨਿਗਾਹ ਨਾਲ ਵੇਖੂਗਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ।
ਕਾਂਗਰਸ ਕਹਿੰਦੀ ਜੀ, ਕਾਂਗਰਸ ਕਹਿੰਦੀ ਦਿੱਲੀ ਇਲੈਕਸ਼ਨ ਤੋਂ ਬਾਅਦ ਥਾਣੇ ਦੇ ਬਾਹਰ ਠੀਕਰੀ ਪਹਿਰੇ ਲਾਵਾਂਗੇ।
ਸੋ ਕਹਿਣ ਦਾ ਭਾਵ ਕਾਂਗਰਸ ਨੂੰ ਪੁੱਛਣਾ ਹੀ ਵੀ ਜਿਹੜੇ ਤੁਹਾਡੇ ਹਾਲਾਤ ਸੀ, ਆਪਾਂ ਤੇ ਫਿਰ ਕਾਰਵਾਈ ਕਰ ਰਹੇ ਹਾਂ, ਆਪਾਂ ਤੇ ਫਿਰ ਜਿਹੜਾ ਵੀ ਕੋਈ ਗਲਤ ਅਨਸਰ ਆ, ਚਾਹੇ ਤੁਸੀਂ, ਮੈਂ ਕਹਿਣਾ ਚਾਹੁੰਦਾ ਪੰਜਾਬ ਦੀ ਗੱਲ ਤੇ ਵੱਡੀ ਹੈ, ਚਾਹੇ ਤੁਸੀਂ ਆਪਣਾ ਬਟਾਲਾ ਹੀ ਲੈ ਲਓ, ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਗਲਤ ਇੱਥੇ ਵਾਰਦਾਤ ਕੀਤੀ ਹੈ, ਟਾਈਮ ਜ਼ਰੂਰ ਲੱਗਦਾ, ਹਰ ਕੰਮ ਨੂੰ ਟਾਈਮ ਲੱਗਦਾ, ਟਾਈਮ ਜ਼ਰੂਰ ਲੱਗਾ, ਪਰ ਹਰ ਬੰਦਾ ਜਿਹੜਾ ਬਣਦੇ ਹੋਏ ਜਿਹੜੇ ਵੀ ਜੁਰਮ ਉਹਨਾਂ ਨੇ ਕੀਤੇ ਨੇ, ਬਣਦੇ ਹੋਈ ਕਾਰਵਾਈ ਉਹਨਾਂ ਦੀ ਕਾਨੂੰਨ ਦੀ ਹੋ ਕੇ ਰਹੀ
ਪਿਛਲੇ ਲੰਮੇ ਸਮੇਂ ਤੋਂ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ, ਤੁਸੀਂ ਵਿਜ਼ਿਟ ਕੀਤਾ, ਕੀ ਰਿਸਪੌਂਸ ਕਿੱਥੋਂ ਤੱਕ ਮਿਲਿਆ?
ਜੀ। ਬਹੁਤ ਵਧੀਆ ਰਿਸਪਾਂਸ ਹੈ ਔਰ ਆਮ ਆਦਮੀ ਪਾਰਟੀ ਦੀ ਫਿਰ ਦਿੱਲੀ ਦੇ ਵਿੱਚ ਸਰਕਾਰ ਆ ਰਹੀ ਹੈ ਜੀ। ਪਰ ਇੱਕ ਗੱਲ ਹੈ, ਬੀਜੇਪੀ ਸਾਰੀ ਦਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਹਰਾਉਣ ਦੀ, ਇੱਕ ਸੀਟ ਹਰਾਉਣ ਦੇ ਪੂਰਾ ਜ਼ੋਰ ਲੱਗਾ ਪਿਆ, ਤੇ ਮੈਨੂੰ ਮਾਣ ਹੈ ਵੀ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੀਟ ਨੂੰ ਹਰਾਉਣ ਤੇ ਜਿਹੜੇ ਸਾਰੀ ਬੀਜੇਪੀ ਦਾ ਜ਼ੋਰ ਲੱਗਿਆ ਪਿਆ, ਫਿਰ ਇਹਦਾ ਮਤਲਬ ਸਾਡੇ ਲੀਡਰ 'ਚ ਕੋਈ ਦਮ ਹੈ, ਖਮ ਹੈ ਤੇ ਤਾਂ ਹੀ ਗੱਲ।
ਪੰਜਾਬ ਪੁਲਿਸ ਵਾਪਸ ਲਈ ਗਈ, ਉਹਦੇ ਬਾਰੇ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਸਿਆਸੀ ਰੰਗਤ ਦਿੱਤੀ ਜਾ ਰਹੀ ਹੈ। ਇੱਥੇ ਵੀ ਤੁਹਾਡੇ ਕੋਲ ਆਏ ਸੀ ਜਿਹੜੇ ਕਹਿੰਦੇ ਸੀ ਜੀ ਪੰਜਾਬ ਪੁਲਿਸ ਦੇ ਦਿੱਤੀ ਹੈ। ਸੋ ਕਹਿਣ ਦਾ ਭਾਵ ਜਿਹੜਾ ਵੀ ਨੁਮਾਇੰਦਾ ਹੈ, ਚਾਹੇ ਕੋਈ ਵੀ ਹੈ, ਠੀਕ ਹੈ, ਆਪਾਂ ਵੀ ਮਹਿਸੂਸ ਕਰਦੇ ਹਾਂ ਵੀ ਉਹਦੀ ਸਾਂਭ ਸੰਭਾਲ ਹੋਣੀ ਚਾਹੀਦੀ ਹੈ, ਜਿਹੜਾ ਵੀ ਆਗੂ ਆ, ਠੀਕ ਹੈ। ਬਟ ਕਹਿਣ ਦਾ ਭਾਵ ਇਹ ਇੱਕ ਬੀਜੇਪੀ ਦਾ ਛੜਯੰਤਰ ਆ ਵੀ ਕਿਸੇ ਨਾ ਕਿਸੇ ਤਰੀਕੇ ਤੇ ਉਹਨਾਂ ਤੇ ਜਿਸ ਤਰ੍ਹਾਂ ਪਹਿਲਾਂ ਵੀ ਹਮਲੇ ਹੁੰਦੇ ਰਹੇ ਨੇ, ਇਹੋ ਜਿਹਾ ਕੋਈ ਕਰਾਈਏ ਤਾਂ ਜੋ ਕਿ ਇਹ ਡਰ ਕੇ ਘਰ ਬੈਠ ਜਾਣ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਆਮ ਆਦਮੀ ਪਾਰਟੀ ਦੀ ਫੌਜ ਆ, ਸਿਪਾਹੀ ਨੇ, ਜਿੰਨਾ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਾਂਗੇ ਓਨਾ ਇਹ ਉੱਭਰ ਕੇ।
Sherry Kalsi ਔਰ ਟੀਮ ਸ਼ੈਰੀ ਕਿਹੜੇ ਏਰੀਏ 'ਚ ਕੰਮ ਕਰਦੀ ਪਈ ਹੈ, ਕਿੰਨੀਆਂ ਕਨਸਟੀਚੁਐਂਸੀ ਤੁਹਾਡੀ?
ਦੇਖੋ ਜੀ, ਮੈਂ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਵਿਧਾਨ ਸਭਾ ਨਿਊ ਦਿੱਲੀ, ਉੱਥੇ ਮੈਂ ਕੰਮ ਕਰ ਰਿਹਾ ਜੀ। ਪਾਰਟੀ ਨੇ ਮੇਰੀ ਉੱਥੇ ਡਿਊਟੀ ਲਾਈ ਹੈ। ਸੋ ਮੈਨੂੰ ਆਸ ਹੈ ਵੀ ਜਿਸ ਤਰ੍ਹਾਂ ਦੀ ਆਪਾਂ ਮਿਹਨਤ ਕਰ ਰਹੇ ਹਾਂ, ਆਉਣ ਵਾਲਾ ਸਮਾਂ ਜਿਹੜਾ ਬਾਖੂਬ ਨਜ਼ਰ ਆਊਗਾ ਜੀ।
ਕਿੰਨੀਆਂ ਸੀਟਾਂ ਇਸ ਵਾਰ?
ਅਸੀਂ ਤਾਂ ਸੱਤਰ ਤੋਂ ਸੱਤਰ ਕਵਾਂਗੇ। ਸੋ ਕਹਿਣ ਦਾ ਭਾਵ ਮਿਹਨਤ ਜਾਰੀ ਹੈ ਔਰ ਕੋਸ਼ਿਸ਼ ਹੈ ਵੀ ਜਿੰਨਾ ਵੱਧ ਤੋਂ ਵੱਧ ਆਪਾਂ ਵਧੀਆ ਸੀਟਾਂ ਲੈ ਸਕੀਏ।
ਦਿੱਲੀੋਂ ਲਾਈਵ ਹੋਣ ਦੀ ਕੀ ਲੋੜ ਪੈ ਗਈ ਉੱਥੋਂ ਜਿਹੜਾ ਤੁਸੀਂ ਸਟੇਟਮੈਂਟ ਦਿੱਤੀ ਵੀ ਉਹ ਬੀਜੇਪੀ?
ਇੱਕ ਤਰ੍ਹਾਂ ਹਾਂ, ਬੀਜੇਪੀ ਦੇ ਜਿਹੜੇ ਆਗੂ ਨੇ ਕੁਝ ਬੋਲਿਆ ਸੀ,
ਆਗੂ।
ਹਾਂ, ਮੈਂ ਉਹ ਲਾਈਵ ਇਸ ਕਰਕੇ ਹੋਏ, ਉਹ ਵੀਡੀਓ ਇਸ ਕਰਕੇ ਪਾਈ, ਬੜੇ ਦੁੱਖ ਦੀ ਗੱਲ ਹੈ। ਹਰ ਵਾਰ ਬੀਜੇਪੀ ਦੀ ਜਾਂ ਮੈਂ ਕਹਿ ਸਕਦਾ ਜਿਹੜੇ ਜਿਨ੍ਹਾਂ ਦੀ ਸੋਚ ਸਿਆਸੀ ਜਿਹੜੀ ਹਮੇਸ਼ਾ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਰੰਗਤ ਜਿਹੜੀ ਆ, ਹੁਣ ਸਾਨੂੰ ਇਤਨਾ ਵੋਟਾਂ ਨਹੀਂ ਪੈਣੀਆਂ, ਹੁਣ ਮੁਸਲਮਾਨ, ਹਿੰਦੂ, ਸਿੱਖ ਜਾਂ ਐਸਾ ਮਾਹੌਲ ਕ੍ਰੀਏਟ ਕਰ ਦਈਏ। ਦੁੱਖ ਲੱਗਾ ਇਸ ਗੱਲ ਦਾ। ਉੱਥੇ ਬੀਜੇਪੀ ਦੀ ਮਦਦ ਕਰਨ ਲਈ ਮੱਧ ਪ੍ਰਦੇਸ਼ ਤੋਂ, ਅਲੱਗ-ਅਲੱਗ ਸਟੇਟਾਂ ਤੋਂ ਸਾਰੇ ਲੋਕ ਆਏ ਨੇ, ਪਰ ਦੁੱਖ ਇਸ ਗੱਲ ਦਾ ਲੱਗਦਾ ਹੈ ਉਹਨਾਂ ਨੂੰ ਵੀ ਕਹਿੰਦੇ ਵੀ ਪੰਜਾਬ ਦੇ ਵਿੱਚੋਂ ਪੀਬੀ ਗੱਡੀਆਂ ਜਿਹੜੀਆਂ ਨੇ ਘੁੰਮ ਰਹੀਆਂ ਨੇ ਦਿੱਲੀ ਦੇ ਵਿੱਚ। ਛੱਬੀ ਜਨਵਰੀ ਨੂੰ ਗਣਤੰਤਰਤਾ ਦਿਵਸ ਹੈ, ਮੈਨੂੰ ਕੋਈ ਡਰ ਹੈ ਵੀ ਪਤਾ ਨਹੀਂ ਕੈਸੇ ਬੰਦੇ ਨੇ। ਇੱਕ ਪੰਜਾਬ ਨੂੰ, ਉਸ ਪੰਜਾਬ ਨੂੰ ਜਿਨ੍ਹਾਂ ਨੇ ਸਾਡੇ ਗੁਰੂਆਂ ਨੇ, ਜਿਨ੍ਹਾਂ ਨੇ ਇੱਕ ਸਾਰੇ ਧਰਮਾਂ ਨੂੰ ਇਕੱਠਾ ਰੱਖਣ ਦੀ ਖਾਤਰ, ਹਿੰਦੂ ਪਰਿਵਾਰਾਂ ਨੂੰ ਇਕੱਠਾ ਰੱਖਣ ਦੀ ਖਾਤਰ ਆਪਣਾ ਬਲੀਦਾਨ ਦੇ ਦਿੱਤਾ। ਸਾਡੇ ਵੀ ਕਹਿਣ ਦਾ ਭਾਵ ਦੁੱਖ ਇਸ ਗੱਲ ਦਾ ਵੀ ਸਾਡੇ ਤੇ ਸ਼ੱਕ ਕਰ ਰਹੇ ਨੇ, ਪੀਬੀ ਗੱਡੀਆਂ ਤੇ ਸ਼ੱਕ ਕੀਤਾ ਜਾ ਰਿਹਾ। ਸੋ ਬੜੀ ਮੰਦਭਾਗੀ ਸੋਚ ਦੀ
ਇਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰ?
ਗੱਲ। ਦੇਖੋ ਜੀ, ਇਹ ਤੇ ਲੋਕਾਂ ਦੇ ਵਿੱਚ ਜਨਤਕ ਹੋਈ ਹੈ ਗੱਲ, ਲੋਕ ਉਹ ਸੰਗਤ ਹੀ ਫੈਸਲਾ ਲੈਂਦੀ ਹੈ, ਲੋਕ ਹੀ ਫੈਸਲਾ ਲੈਂਦੇ ਨੇ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਸੋਚ ਇਹ ਹੈ, ਤੇ ਫਿਰ ਆਪੇ ਫਰਕ ਪੈਂਦਾ ਹੀ ਪੈਂਦਾ।
ਕੱਲ੍ਹ ਛੱਬੀ ਜਨਵਰੀ ਗਣਤੰਤਰਤਾ ਦਿਵਸ ਹੈ, ਦੇਸ਼ ਵਾਸੀਆਂ ਨੂੰ ਕੀ?
ਬਿਲਕੁਲ ਜੀ। ਬਸ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਇਹੋ ਗੱਲ, ਇਹੋ ਬੇਨਤੀ ਕਰਦਾ ਵੀ ਹਮੇਸ਼ਾ ਆਪਣੇ ਜਿਹੜੇ ਸਾਡੇ ਦੇਸ਼ ਵਾਸੀ ਨੇ, ਹਮੇਸ਼ਾ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਵਸਦੇ ਨੇ, ਦੇਸ਼ ਦਾ ਝੰਡਾ ਬੁਲੰਦ ਰੱਖਣਾ ਤੇ ਦੇਸ਼ ਦੀ ਚੜ੍ਹਦੀ ਕਲਾ ਔਰ ਦੇਸ਼ ਦੀ ਇੱਜ਼ਤ ਬਰਕਰਾਰ ਰੱਖਣੀ। ਬਸ ਮੈਂ ਇਹੋ ਦੇਸ਼ ਵਾਸੀਆਂ ਨੂੰ ਸੰਦੇਸ਼ ਦੇਣਾ।
ਸ਼ੈਰੀ ਜੀ, ਅਹ ਜਿਹੜੀ ਦਿੱਲੀ ਦੇ ਨਤੀਜੇ ਨੇ, ਉਹਨਾਂ ਦਾ ਪੰਜਾਬ ਤੇ ਕੀ ਅਸਰ ਹੈ?
ਦਿੱਲੀ ਦੇ ਨਤੀਜਿਆਂ ਦਾ ਪੰਜਾਬ ਦੇ ਵਿੱਚ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਨੈਚੁਰਲੀ ਜਦੋਂ ਸਰਕਾਰਾਂ ਬਣਦੀਆਂ ਨੇ, ਇੱਕ ਹੌਸਲਾ ਅਫਜ਼ਾਈ ਵੀ ਹੁੰਦੀ ਹੈ, ਵਰਕਰਾਂ 'ਚ ਵੀ ਜਾਨ ਪੈਂਦੀ ਹੈ, ਪਰ ਇਹਦੇ ਨਾਲ ਨਾਲ ਪੰਜਾਬ 'ਚ ਤੇ ਜੋ ਫਰਕ ਪਿਆ ਹੀ ਪਿਆ, ਹੁਣ ਬਾਕੀ ਸਟੇਟਾਂ 'ਚ ਜ਼ਰੂਰ ਫਰਕ ਪਊਗਾ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ।
ਤੇ ਜਿਹੜਾ ਬੀਜੇਪੀ ਵੱਲੋਂ ਉੱਥੇ ਬਿਆਨ ਦਿੱਤਾ ਗਿਆ ਪੰਜਾਬ ਨੂੰ ਲੈ ਕੇ, ਪੰਜਾਬੀਆਂ ਨੂੰ ਲੈ ਕੇ, ਉਹਦੇ ਨਾਲ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਬੀਜੇਪੀ ਦੇ ਖਿਲਾਫ ਜਿਹੜਾ ਰੋਹ ਹੈ ਕਿਸਾਨਾਂ ਦਾ, ਤੇ ਪਹਿਲਾਂ ਹੀ ਬਹੁਤ ਜ਼ਿਆਦਾ ਭਾਂਬੜ ਮੱਚੇ ਪਏ ਨੇ, ਕਿ ਆਹ ਭਾਂਬੜ ਦੇ ਉੱਤੇ ਉਹਨਾਂ ਨੇ ਤੇਲ ਪਾਤਾ, ਪੈਟਰੋਲ ਪਾਤਾ, ਕੀ ਕੀਤਾ?
ਇਹ ਦੇਖੋ, ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਇੱਕ ਜਿਹੜਾ ਉਹਨਾਂ ਦੇ ਬਿਆਨ ਦੇਣ ਤੋਂ ਬਾਅਦ ਪੰਜਾਬ ਦੇ ਵਿੱਚ ਚਾਹੇ ਕੋਈ ਵੀ ਕਿਸੇ ਵੀ ਧਰਮ ਦਾ, ਉਹਨਾਂ ਦੇ ਮਨ 'ਚ ਰੋਸ ਆ, ਜਿਹਦੇ ਕੋਲ ਵੀ ਪੀਬੀ ਗੱਡੀ ਆ ਉਹਨੂੰ ਰੋਸ ਆ ਵੀ ਯਾਰ ਸਾਨੂੰ ਕਿਸ ਨਜ਼ਰੀਏ ਨਾਲ ਦੇਖਦੇ। ਇਹਦੇ ਨਾਲ ਮੈਂ ਇਹ ਕਹਿ ਸਕਦਾ ਵੀ ਜਿੰਨੇ ਵੀ ਬਥੇਰੇ ਉੱਥੇ ਸਾਡੇ ਇੱਥੋਂ ਦੇ ਲੋਕਾਂ ਦੇ ਰਿਸ਼ਤੇਦਾਰ ਰਹਿੰਦੇ ਨੇ, ਉਹਨਾਂ ਦੇ ਵੀ ਮਨਾਂ ਦੇ ਭਾਵਨਾਵਾਂ ਨੂੰ ਕਾਫੀ ਠੇਸ ਪਹੁੰਚੀ ਹੈ।
ਸ਼ੈਰੀ ਜੀ ਪਹਿਲੀ ਵਾਰੀ ਹੈ,
ਸੋ ਉਹਦਾ ਰਿਜ਼ਲਟ ਜਿਹੜਾ ਵਾ ਉਹ ਤੁਹਾਨੂੰ ਵੋਟਾਂ ਦੇ ਵਿੱਚ ਨਜ਼ਰ ਆਊ।
ਸ਼ੈਰੀ ਪਹਿਲੀ
ਇਹ ਤੁਹਾਨੂੰ ਇਹ ਪ੍ਰਤੱਖ ਤੁਹਾਨੂੰ ਮੈਂ ਦੱਸਿਆ ਵੀ ਇਹ ਇਹ ਨਤੀਜਾ ਜਿਹੜਾ ਬੀਜੇਪੀ ਨੂੰ ਜ਼ਰੂਰ ਦੇਖਣ ਨੂੰ ਮਿਲੂਗਾ।
ਪੀਬੀ ਗੱਡੀਆਂ ਨੂੰ ਤੰਗ ਵੀ ਕੀਤਾ ਜਾਂਦਾ ਜੀ ਦਿੱਲੀ ਵਾਲੇ ਕਿੱਦਾਂ?
ਬਹੁਤ ਜੀ, ਮੈਂ ਦੱਸਣਾ ਚਾਹੁੰਦਾ ਵੀ ਜਿੱਥੇ ਵੀ ਪੀਬੀ ਦੀ ਗੱਡੀ
ਬਟਾਲਾ ਪੁਲਿਸ ਨੇ ਇੱਕ
ਦੱਸਣਾ ਚਾਹੁੰਦਾ ਵਾਂ, ਜਿਸ ਦਿਨ ਉਹ ਬਲਾਸਟ ਹੁੰਦਾ ਹੈ, ਆ ਜਿਹੜਾ ਜੈਂਤੀਪੁਰ ਬਲਾਸਟ ਹੋਇਆ, ਤੁਸੀਂ ਦੇਖੋ ਇੱਥੇ ਸਾਡੇ ਲੀਡਰਾਂ ਦੀ ਮਨਸ਼ਾ ਦੇਖੋ, ਇੱਥੇ ਸੋਚ ਦੇਖੋ, ਉਸੇ ਦਿਨ ਇੱਕ ਐਨਕਾਊਂਟਰ ਹੁੰਦਾ, ਉਹ ਵੀ ਲੋੜੀਂਦਾ ਜਿਹੜਾ ਮੈਂ ਕਹਿ ਸਕਦਾ ਵੀ
ਵਾਂਟਡ ਸੀ।
ਵਾਂਟਡ ਸੀ ਬੰਦਾ। ਹੁਣ ਉਹਦਾ ਐਨਕਾਊਂਟਰ ਹੋ ਗਿਆ, ਉਧਰ ਬਲਾਸਟ ਹੋ ਗਿਆ। ਦਿਨ ਚੜ੍ਹਦੇ ਨੂੰ ਪ੍ਰੈਸ ਕਾਨਫਰੰਸਾਂ ਦੇ ਵਿੱਚ ਜਿੱਥੇ ਨੁਕਸਾਨ ਕੋਈ ਵੀ ਨਹੀਂ ਹੋਇਆ, ਉੱਥੇ ਆ ਕੇ ਲੀਡਰ ਜਿਹੜੇ ਨੇ ਆਓ ਜੀ ਆਹ ਹੋ ਗਿਆ, ਜੇ ਹੋ ਗਿਆ, ਉਹ ਹੋ ਗਿਆ। ਯਾਰ ਦੁੱਖ ਤੇ ਇਸ ਗੱਲ ਦਾ ਲੱਗਦਾ, ਉਹ ਛੋਟੇ ਜਿਹੇ ਮੂੰਹ ਨਾਲ ਇਹ ਵੀ ਤੇ ਸਿਫਤ ਕਰ ਦਿਓ ਵੀ ਯਾਰ ਵਾਕਿਆ ਪੁਲਿਸ ਨੇ ਉਹ ਵੀ ਜਿਹੜਾ ਐਨਕਾਊਂਟਰ ਕੀਤਾ, ਕਿਸੇ ਨੇ ਕੀਤੀ ਸਿਫਤ? ਪਰ ਨਹੀਂ, ਸੋਚ ਕੀ ਹੈ? ਨੈਗੇਟਿਵਿਟੀ। ਇੱਕੋ ਹੀ ਕੰਮ ਹੈ ਉਹਨਾਂ ਦਾ, ਸਿਰਫ ਨੈਗੇਟਿਵਿਟੀ ਫੈਲਾਓ। ਜਿੰਨੀ ਨੈਗੇਟਿਵਿਟੀ ਫੈਲਾ ਸਕਦੇ ਹੋ ਨੈਗੇਟਿਵਿਟੀ ਫੈਲਾ ਕੇ ਪੰਜਾਬ ਸਰਕਾਰ ਨੂੰ ਡਾਊਨ ਕਰੀਏ। ਸੋ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਠੀਕ ਹੈ, ਕਿਤੇ ਨਾ ਕਿਤੇ ਹਰ ਡਿਪਾਰਟਮੈਂਟ 'ਚ, ਹਰ ਏਰੀਏ 'ਚ ਕਿਤੇ ਨਾ ਕਿਤੇ ਕੁਝ ਕਹਿ ਸਕਦਾ ਵੀ ਜ਼ਿਆਦਾ ਨਹੀਂ ਤੇ ਥੋੜ੍ਹੀਆਂ ਬਹੁਤੀਆਂ ਤੇ ਕੁਝ ਹੁੰਦੇ ਹੀ ਨੇ, ਕਾਲੀਆਂ ਮੱਛੀਆਂ ਵੀ ਲਾ ਲਓ, ਪਰ ਉਹਦਾ ਮਤਲਬ ਇਹ ਨਹੀਂ ਵੀ ਡਿਪਾਰਟਮੈਂਟ ਸਾਰਾ ਹੀ ਮਾੜਾ ਹੋ ਗਿਆ। ਸੋ ਜਿੱਥੇ ਉਹਨਾਂ ਦੀ ਬਣਦੀ ਤਾਰੀਫ ਹੈ, ਜੇ ਅਸੀਂ ਹੌਸਲਾ ਅਫਜ਼ਾਈ ਨਾ ਕਰਾਂਗੇ, ਜੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ ਸ਼ਾਬਾਸ਼ੀ ਨਾ ਦੇਵਾਂਗੇ ਉਹਨਾਂ ਨੂੰ, ਠੀਕ ਹੈ। ਮੈਂ ਤੇ ਹੈਰਾਨ ਹਾਂ, ਕਦੀ ਕਹਿੰਦੇ ਕੰਧਾਂ ਉੱਚੀਆਂ ਚੁੱਕ ਲੀਆਂ, ਆਹ ਕਰ ਲੈ, ਇਹ ਇੱਕ ਨੋਰਮਸ ਹੈ। ਪਰ ਦੁੱਖ ਲੱਗਦਾ ਹੈ ਵੀ ਹਰ ਨੈਗੇਟਿਵਿਟੀ ਨੂੰ ਜਿਹੜਾ ਚੁੱਕਣਾ, ਜਿਹੜੀ ਪੋਜ਼ਿਟਿਵਿਟੀ ਹੁੰਦੀ ਆ ਉਹ ਵੀ ਉਹਨਾਂ ਨੂੰ ਕਰਨੀ।
ਸ਼ੈਰੀ।